ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਚਾਰ ਪੰਜ ਦਿਨਾਂ ਦੀ ਗੱਲ ਕਰਾਂਗੇ। ਅੱਜ ਦੋ ਤਰੀਕ ਹੈ ਤੇ ਸੱਤ ਅਕਤੂਬਰ ਤੱਕ ਮੌਸਮ ਪੰਜਾਬ ਦਾ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਮੌਸਮ ਦੀ ਗੱਲ ਕਰੀਏ ਉਸ ਤੋਂ ਪਹਿਲਾਂ ਅੱਜ ਆਪਣੇ ਸਰੋਤਿਆਂ ਨੂੰ ਅਸੀਂ ਜਿਹੜੀ ਹੈ ਦੁਸਹਿਰੇ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਅੱਜ ਦੁਸਹਿਰੇ ਦੇ ਪਵਿੱਤਰ ਤਿਉਹਾਰ ਮੌਕੇ ਆਪ ਜੀ ਨੂੰ ਸਾਰੀਆਂ ਲੱਖ ਲੱਖ ਵਧਾਈਆਂ ਅਤੇ ਪਰਮਾਤਮਾ ਆਪ ਜੀ 'ਤੇ ਮਿਹਰ ਭਰਿਆ ਹੱਥ ਬਣਾਈ ਰੱਖਣ। ਸੋ ਮੌਸਮ 'ਤੇ ਆਵਾਂਗੇ ਜੀ, ਅਤੇ ਅੱਜ ਦਿਨ ਹੈ ਦੋ ਅਕਤੂਬਰ ਦਾ। ਸਵੇਰ ਵੇਲੇ ਜਿਵੇਂ ਕਿ ਨੂੰ ਕੱਲ੍ਹ ਦੱਸਿਆ ਸੀ ਕਿ ਜਿਹੜੀ ਐਲ ਪੀ ਏ ਦੇ ਸਦਕਾ ਨਿੱਕੀ ਮੋਟੀ ਕਾਰਵਾਈਆਂ ਹੋ ਰਹੀਆਂ ਨੇ ਮੀਂਹਾਂ ਦੀਆਂ, ਉਹ ਜਾਰੀ ਰਹਿ ਸਕਦੀਆਂ ਨੇ ਅਗਲੇ ਦੋ ਤਿੰਨ ਦਿਨਾਂ ਤੱਕ। ਅੱਜ ਤੜਕੇ ਸਵੇਰੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕੁਛ, ਪਠਾਨਕੋਟ ਖੇਤਰ ਦੇ ਵਿੱਚ ਹਲਕੇ ਟੁੱਟਵੇਂ ਤੌਰ 'ਤੇ ਜਿਹੜੇ ਛਰਾਟੇ ਲੱਗ ਰਹੇ ਆ। ਤਲਵਾੜਾ, ਦਸੂਹਾ, ਗੜ੍ਹਦੀਵਾਲਾ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਸਵੇਰੇ ਵੇਲੇ ਲੱਗੇ ਆ। ਇਸ ਵੇਲੇ ਕੁਛ ਖੇਤਰਾਂ ਦੇ ਵਿੱਚ ਘੱਟ ਖੇਤਰੀ ਕਾਰਵਾਈਆਂ ਜਾਰੀ ਨੇ। ਸੋ ਅੱਜ ਦੁਪਹਿਰ ਤੋਂ ਬਾਅਦ ਮੁੜ ਤੋਂ ਗਰਜ ਲਿਸ਼ਕ ਹੋ ਸਕਦੀ ਹੈ, ਆਸਾਰ ਹੈਗੇ ਨੇ ਪੁਆਧ ਖੇਤਰ ਅਤੇ ਮਾਲਵੇ ਦੇ ਕੁਝ ਖੇਤਰ ਹੋ ਸਕਦੇ, ਦੁਆਬੇ ਦੇ ਵੀ ਕੁਝ ਖੇਤਰ, ਜਿੱਥੇ ਅੱਜ ਦੁਪਹਿਰ ਬਾਅਦ ਗਰਜ ਲਿਸ਼ਕ ਨਾਲ ਕੁਝ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹਾਂ ਦੇ ਆਸਾਰ ਰਹਿਣਗੇ। ਸੋ ਇਸ ਤੋਂ ਇਲਾਵਾ ਜੀ ਇੱਕ ਵੱਡਾ ਸਿਸਟਮ ਆ ਰਿਹਾ, ਸਰਗਰਮ ਪੱਛਮੀ ਸਿਸਟਮ, ਜਿਹੜਾ ਕਿ ਪੰਜ ਤਰੀਕ ਤੋਂ ਸਰਗਰਮ ਹੋ ਸਕਦਾ। ਚਾਰ ਦੀ ਸ਼ਾਮ ਤੋਂ ਮੌਸਮ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਜਾਏਗਾ। ਸੋ ਇਹ ਜਿਹੜਾ ਸਿਸਟਮ ਹੈ, ਇਹਨੂੰ ਸਪੋਰਟ ਕਰ ਰਹੀਆਂ ਨੇ ਜਿਹੜੀਆਂ ਹਵਾਵਾਂ, ਨਮੀ ਭਰਪੂਰ ਹਵਾਵਾਂ ਜਿਹੜੀਆਂ ਅਰਬ ਸਾਗਰ ਤੋਂ ਕੂਚ ਕਰ ਰਹੀਆਂ ਨੇ ਬੰਗਾਲ ਦੀ ਖਾੜੀ ਵੱਲ। ਸੋ ਇਹ ਸਿਸਟਮ ਦੇ ਨਾਲ ਹੀ ਇੱਕ ਐਲ ਪੀ ਏ ਘੱਟ ਪ੍ਰੈਸ਼ਰ ਦਾ ਏਰੀਆ ਜਿਹੜਾ ਬੰਗਾਲ ਦੀ ਖਾੜੀ ਤੋਂ ਉੱਠ ਕੇ ਉੱਤਰ ਭਾਰਤ ਵੱਲ ਨੂੰ ਕੂਚ ਕਰੇਗਾ। ਸੋ ਜੇਕਰ ਇਹ ਸਿਸਟਮ ਨਾ ਆਉਂਦਾ ਤਾਂ ਮੀਂਹ ਦੇ ਆਸਾਰ ਫਿਰ ਵੀ ਬਣਨੇ ਸੀ, ਕਿਉਂਕਿ ਜਿਹੜਾ ਐਲ ਪੀ ਏ ਬਣਨਾ ਬੰਗਾਲ ਦੀ ਖਾੜੀ ਦੇ ਵਿੱਚ, ਉਹਦਾ ਟਰੈਕ ਹੈ ਜਿਹੜਾ ਉਹ ਪੰਜਾਬ ਵੱਲ ਸੀ। ਸੀ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਹੁਣ ਉਹਦਾ ਟਰੈਕ ਨਹੀਂ ਹੈ, ਕਿਉਂਕਿ ਇੱਧਰ ਸਿਸਟਮ ਆ ਰਿਹਾ, ਸਿਸਟਮ ਨੇ ਉਹਨੂੰ ਜਿਹੜਾ ਪਰਾਂ ਨੂੰ ਧੱਕ ਦੇਣਾ ਅਤੇ ਉਹ ਐਲ ਪੀ ਏ ਅੱਗੇ ਜਿਹੜਾ ਪੂਰਬੀ ਭਾਰਤ ਵੱਲ ਨੂੰ ਉਹਦਾ ਰੁੱਖ ਹੋ ਜਾਏਗਾ। ਪੰਜਾਬ ਦੀ ਗੱਲ ਕਰੀਏ ਜੀ, ਪੰਜ, ਛੇ, ਸੱਤ ਇਹਨਾਂ ਦਿਨਾਂ ਦੇ ਵਿੱਚ ਕਿਸੇ ਇੱਕ ਅੱਧਾ ਦਿਨ ਹੋ ਸਕਦਾ ਗੜੇਮਾਰ ਅਤੇ ਬਹੁਤੇ ਖੇਤਰਾਂ ਤੱਕ ਮੀਂਹ, ਕਿਤੇ ਦਰਮਿਆਨੇ, ਕਿਤੇ ਤੇਜ਼ ਛਰਾਟੇ, ਕਿਤੇ ਭਾਰੀ ਮੀਂਹ, ਕਿਤੇ ਬਹੁਤ ਜ਼ਿਆਦਾ ਅਤੀ ਭਾਰੀ ਮੀਂਹ, ਤੇਜ਼ ਤੂਫਾਨੀ ਝੱਖੜ ਦੇ ਨਾਲ। ਹਵਾਵਾਂ ਦੀ ਰਫ਼ਤਾਰ ਕਿੰਨੀ ਹੋ ਸਕਦੀ ਹੈ, ਇਹ ਮੌਕੇ 'ਤੇ ਤੁਹਾਨੂੰ ਅਪਡੇਟ ਦਿੱਤੀ ਜਾਵੇਗੀ। ਗੜੇਮਾਰ ਕਹਿ ਲਈਏ ਕਿ ਪੰਜਾਬ ਦੇ ਵੀਹ ਕੁ ਪਰਸੈਂਟ ਖੇਤਰ ਹੋ ਸਕਦੇ ਨੇ ਜਿੱਥੇ ਗੜੇਮਾਰ ਵੀ ਹੋ ਸਕਦੀ ਹੈ। ਇਹ ਖੇਤਰ ਮਾਝੇ ਦੇ ਹੋ ਸਕਦੇ ਨੇ, ਦੁਆਬੇ ਦੇ ਹੋ ਸਕਦੇ ਨੇ, ਮਾਲਵੇ ਦੇ ਹੋ ਸਕਦੇ ਨੇ, ਕੁਦਰਤ ਦੇ ਹੱਥ ਵੱਸ ਹੈ। ਨਾਲ ਹੀ ਹਰਿਆਣੇ ਦੇ ਵੀ ਕਹਿ ਲਈਏ ਕਿ ਘੱਟੋ ਘੱਟ ਪਚਾਸੀ ਨੱਬੇ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਰਾਜਸਥਾਨ ਦੇ ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਸ਼੍ਰੀ ਗੰਗਾਨਗਰ ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚਣਗੇ। ਉੱਤਰਾਖੰਡ, ਹਿਮਾਚਲ, ਜੰਮੂ ਪਹਾੜਾਂ ਦੇ ਉੱਪਰਲੇ ਪੱਧਰ 'ਤੇ ਬਰਫ਼ਬਾਰੀ ਦਾ ਪਹਿਲਾ ਦੌਰ ਸਰਦੀਆਂ ਦੇ ਸੀਜ਼ਨ ਦਾ, ਹੇਠਲੇ ਪੱਧਰ 'ਤੇ ਗੜੇਮਾਰ ਪਲੱਸ ਭਾਰੀ ਮੀਂਹ ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕਰਨ ਜਾ ਰਹੇ ਨੇ। ਜਿਹੜੇ ਨਦੀਆਂ ਨਾਲੇ ਖੱਡਾਂ ਚੋਅ ਨੇ, ਉਹ ਇੱਕ ਵਾਰ ਮੁੜ ਤੋਂ ਭਰ ਕੇ ਚੱਲ ਸਕਦੇ ਨੇ, ਕਿਉਂਕਿ ਪਹਾੜਾਂ ਦੇ ਵਿੱਚ ਗਤੀਵਿਧੀਆਂ ਇਹ ਸਿਸਟਮ ਤਕੜੇ ਲੈਵਲ 'ਤੇ ਦਰਜ ਕਰਾਵੇਗਾ। ਮੈਦਾਨਾਂ ਦੇ ਵਿੱਚ ਭਾਰੀ ਮੀਂਹ ਪਲੱਸ ਗੜੇਮਾਰ ਇਹ ਸਿਸਟਮ ਤਕੜੇ ਲੈਵਲ 'ਤੇ ਦਰਜ ਕਰਾਵੇਗਾ। ਕੁੱਲ ਮਿਲਾ ਕੇ ਇਹ ਸਿਸਟਮ ਜਿੰਨਾ ਲੱਗ ਰਿਹਾ ਸੀ ਉਸ ਤੋਂ ਤਗੜਾ, ਪਰ ਬਹੁਤ ਜ਼ਿਆਦਾ ਤਗੜਾ ਨਹੀਂ ਹੈ, ਮਤਲਬ ਕਿ ਮੱਧਮ ਲੈਵਲ ਦਾ ਇਹ ਸਿਸਟਮ ਹੈ, ਜਿਹੜਾ ਕਿ ਪੰਜ, ਛੇ, ਸੱਤ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਨਾਲ ਲੱਗਦਿਆਂ ਨੂੰ ਸੂਬਿਆਂ ਨੂੰ ਪ੍ਰਭਾਵਿਤ ਕਰਨ ਆ ਰਿਹਾ। ਚੜ੍ਹਦੇ ਪਾਰੇ ਨੂੰ, ਜਿੱਥੇ ਪਾਰਾ ਸੈਂਤੀ ਅਠੱਤੀਆਂ 'ਤੇ ਜਾ ਰਿਹਾ, ਉਹਨੂੰ ਠੱਲ੍ਹ ਪਾਉਣ ਦੇ ਲਈ ਇਹ ਸਿਸਟਮ ਆ ਰਿਹਾ ਅਤੇ ਇਹ ਸਿਸਟਮ 'ਤੇ ਲੰਘਣ ਤੋਂ ਬਾਅਦ ਕਹਿ ਸਕਦੇ ਹਾਂ ਸਰਦੀਆਂ ਦਾ ਇੱਕ ਦੌਰ ਹੈ ਜਿਹੜਾ ਸਿਆਲਾਂ ਦਾ, ਉਹ ਸ਼ੁਰੂ ਹੋ ਜਾਏਗਾ ਅਤੇ ਟੈਂਪਰੇਚਰ ਦੇ ਵਿੱਚ ਵੱਡੀ ਗਿਰਾਵਟ ਹੈ ਜਿਹੜੀ ਉਹ ਦਰਜ ਕੀਤੀ ਜਾਵੇਗੀ। ਇੱਕ ਨਜ਼ਰ ਜਾਂਦੇ ਜਾਂਦੇ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਨੇ ਮੌਸਮ ਵਿਭਾਗ ਨੇ। ਵੈਰੀ heavy rain, ਕਿਤੇ ਕਿਤੇ ਤਾਂ heavy to very heavy rain. Screen 'ਤੇ ਦੇਖ ਸਕਦੇ ਹਾਂ ਕਿ ਛੇ ਤਰੀਕ ਨੂੰ ਜਿਹੜੇ ਆ very heavy to very heavy rain, ਯਾਨੀ ਕਿ ਭਾਰੀ ਤੋਂ ਵੀ ਅਤੀ ਭਾਰੀ ਮੀਂਹ ਲੱਗ ਸਕਦੇ ਨੇ ਕੁਛ ਖੇਤਰਾਂ ਦੇ ਵਿੱਚ ਪੰਜਾਬ ਦੇ। ਸੋ ਮੁੱਖ ਤੌਰ 'ਤੇ ਜਿਹੜੇ ਅਲਰਟ ਹੈਗੇ ਨੇ ਪੰਜ, ਛੇ, ਸੱਤ, ਅੱਠ ਇਹਨਾਂ ਦਿਨਾਂ ਦੇ ਲਈ ਨੇ। ਬਦਲਾਅ ਚਾਰ ਦੀ ਦੁਪਹਿਰ ਤੋਂ ਬਾਅਦ ਹੀ ਆ ਜਾਏਗਾ, ਪਰ ਸਿਸਟਮ ਦਾ ਜਿਹੜਾ ਮੁੱਖ ਅਸਰ ਹੈ ਉਹ ਪੰਜ ਤੋਂ ਸ਼ੁਰੂ ਹੋਏਗਾ, ਛੇ ਸੱਤ ਤਰੀਕ ਤੱਕ ਇਹ ਸਰਗਰਮ ਰਹਿ ਸਕਦਾ। ਉਸ ਤੋਂ ਪਹਿਲਾਂ ਵੀ ਟੁੱਟਵੇਂ ਤੌਰ 'ਤੇ ਜਿਹੜੇ ਛਰਾਟੇ ਉਹ ਲੱਗਦੇ ਰਹਿਣਗੇ ਪੰਜ ਤਰੀਕ ਤੋਂ ਪਹਿਲਾਂ ਪਹਿਲਾਂ, ਯਾਨੀ ਕਿ ਅੱਜ, ਕੱਲ੍ਹ, ਪਰਸੋਂ ਬਹੱਤਰ ਘੰਟੇ ਹਾਲੇ ਸਪੈਲ ਟੁੱਟਵੇਂ ਤੌਰ 'ਤੇ ਲੱਗਣਗੇ। ਉਸ ਤੋਂ ਬਾਅਦ ਵੱਡਾ ਸਿਸਟਮ ਆਉਣ ਲਈ ਤਿਆਰ ਹੈ। ਧੰਨਵਾਦ।